ਕੀ ਹਾਲ ਨੇ ਮਿੱਤਰੋ? ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਾਜੀ ਤੇ ਉੱਡੇ ਹੋਏ ਕਬੂਤਰ। ਤੇ ਕਬੂਤਰ ਵਾਲੀਆਂ ਵੀਡੀਓ ਦੇਖਣ ਲਈ, ਜਾਣਕਾਰੀ ਲੈਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਤੁਹਾਨੂੰ ਦਿਖਾਉਣਾ ਬਈ ਪਹਿਲੀ ਕਬੂਤਰੀ, ਫੁੱਲ ਜ਼ੋਰ ਲਾਇਆ ਬਈ ਇਹਨੇ, ਚਿੱਟੀਆਂ ਅੱਖਾਂ ਦੀ ਹੈ ਬਈ। ਫੁੱਲ ਜ਼ੋਰ ਲਾਇਆ, ਵਿਚਾਰੀ ਤੋਂ ਬੈਠਿਆ ਵੀ ਨਹੀਂ ਜਾ ਰਿਹਾ ਬਾਜੀ ਤੇ। ਜਿਹਨੂੰ ਕਹਿੰਦੇ ਨੇ ਸਿਰਾ ਅੱਗ, ਉਹ ਕਰਾਈ ਆ ਬਈ ਅੱਜ ਇਹਨੇ, ਤਸੱਲੀਆਂ ਕਰਾਈਆਂ ਨੇ ਪੂਰੀਆਂ। ਇਹਨੂੰ ਕਹਿੰਦੇ ਨੇ ਬਈ ਨਸਲਾਂ। ਅੱਜ ਤੀ 16 ਮਈ ਬਈ, ਫੁੱਲ ਗਰਮੀ ਤੀ। ਉਹ ਤੋਂ ਬਾਅਦ ਬਈ ਆਪਣੀ ਦੂਜੀ ਕਬੂਤਰੀ ਆ ਗਈ ਬਈ, ਇਹ ਵੀ ਫੁੱਲ ਵਧੀਆ ਉੱਡੀ ਆ ਬਈ। ਤੇ ਉਹ ਤੋਂ ਬਾਅਦ ਆਪਾਂ ਦਿਖਾਵਾਂਗੇ ਤੁਹਾਨੂੰ ਤੀਜੀ ਕਬੂਤਰੀ ਬਈ। ਇਹ ਆ ਚਿੱਟੀਆਂ ਅੱਖਾਂ ਦੀ ਬਈ, ਇਹ ਵੀ ਫੁੱਲ ਵਧੀਆ ਉੱਡੀ ਆ ਬਈ। ਆਪਾਂ ਨੇ ਤਿੰਨੇ ਕਬੂਤਰ ਬਾਜੀ ਤੇ ਛੱਡੇ ਤੇ, ਤਿੰਨਾਂ ਚੋਂ ਆਹ ਪੂਰੀ ਟੌਪ ਦੀ ਕਬੂਤਰੀ ਉੱਡੀ ਆ। ਇਹਦੇ ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਆ, ਮੋਹਰ ਲੱਗੀ ਹੋਈ ਤੇ ਬਾਜੀ 'ਚ ਉੱਡੀ ਹੋਈ। ਹਜੇ ਤਾਂ ਬਈ ਇਹਦਾ ਉਹ ਕਰਾਂਗੇ, ਰਾਤ ਨੂੰ ਸੈਟਿੰਗ ਕਰਾਂਗੇ ਬਈ ਇਹਦੀ। ਆਹ ਇਹਦੇ ਮੋਹਰ ਲੱਗੀ ਹੋਈ ਆ, ਵਿਚਾਰੀ ਦਾ ਜ਼ੋਰ ਬਾਹਲਾ ਲੱਗਿਆ ਹੋਇਆ ਬਈ। ਇਹਨੂੰ ਆਪਾਂ ਪਿੰਜਰੇ 'ਚ ਛੱਡ ਦਿੰਨੇ ਆ। ਬਾਹਲਾ ਅੰਨ੍ਹਾ ਜ਼ੋਰ ਲਾ ਰੱਖਿਆ ਬਾਈ ਕਬੂਤਰੀ ਨੇ, ਜਮੀ ਐਂਡ ਗੱਲਬਾਤ ਹੋਈ ਪਈ ਆ ਬਾਈ। ਇਹਨੂੰ ਕਰਦੇ ਆ ਸੈਟਿੰਗ, ਸਵੇਰ ਨੂੰ ਤਾਂ ਓਕੇ ਕਰ ਦਾਂਗੇ ਬਾਈ ਜਮੀ। ਦਿੰਨੇ ਆ ਇਹਨੂੰ ਸਮਾਨ, ਉਹ ਵੀ ਦੱਸਾਂਗੇ ਬਾਈ। ਜੇ ਤੁਹਾਨੇ ਆਹ ਵੀਡੀਓ ਤੇ ਵਧੀਆ ਲਾਈਕ ਕਰੇ, ਸਬਸਕ੍ਰਾਈਬ ਕਰੇ, ਕਿਵੇਂ ਬਾਜੀ ਤੇ ਸਾਂਭਦੇ ਨੇ ਕਬੂਤਰੀ, ਉਹ ਤੋਂ ਬਾਅਦ ਚੋਂ ਕਿਵੇਂ ਸਾਂਭੀ ਜਾਂਦੀ ਆ ਕਬੂਤਰੀ ਰਾਤ ਨੂੰ। ਹੁਣ ਐ ਨਹੀਂ ਵੀ ਕੱਲੀ ਬਾਜੀ ਛੱਡਤੀ, ਹੁਣ ਇਹਨਾਂ ਦੀ ਦੇਖਭਾਲ ਕਰਨੀ ਪਊ, ਸਾਰੀ ਰਾਤ ਬਹਿ ਕੇ ਸਮਾਨ ਦੇਣਾ ਪਊ। ਜੇ ਆਪਾਂ ਨੇ ਕੋਈ ਮਾੜੀ ਮੋਟੀ ਗਲਤੀ ਹੋ ਗਈ ਤਾਂ ਕਬੂਤਰੀਆਂ ਆਪਣੀਆਂ ਜਾ ਵੀ ਸਕਦੀ ਹੈ ਇਹ ਕਬੂਤਰੀ, ਪਰ ਆਪਾਂ ਇਹਨੂੰ ਬਚਾਵਾਂਗੇ ਤੇ ਅਗਲੀ ਬਾਜੀ ਤੇ ਜ਼ਰੂਰ ਛੱਡਾਂਗੇ ਬਾਈ। ਕਿਵੇਂ ਲੱਗੇ ਤੁਹਾਨੂੰ ਆਪਣੇ ਬਾਜੀ ਵਾਲੇ ਕਬੂਤਰ? ਧੰਨਵਾਦ ਜੀ।